ਤੁਸੀਂ ਰਜਿਸਟਰੀ ਕਰਾਉਣੀ ਹੈ, ਤੁਸੀਂ ਆਨਲਾਈਨ ਰਜਿਸਟਰੀ ਆਪ ਵੀ ਲਿਖ ਸਕਦੇ ਹੋ। ਗਵਰਨਮੈਂਟ ਵੱਲੋਂ ਲਿਖਿਆ ਹੋਇਆ ਇੱਕ ਜਿਹੜਾ ਡਰਾਫਟ ਮਾਈ ਡੀਡ ਇੱਕ ਆਉਂਦਾ, ਉਹ ਤੇ ਕਲਿੱਕ ਕਰਕੇ ਤਾਂ ਉਹਦੇ ਵਿੱਚ ਸਿੱਧਾ ਸੌਖਾ ਪੰਜਾਬੀ ਚ ਕਰਤੀ ਰਜਿਸਟਰੀ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਜਾਇਦਾਦ ਦੀ ਖਰੀਦੋ ਫਰੋਖਤ ਸਮੇਂ ਲੋਕਾਂ ਦੀ ਖੱਜਲ ਖੁਆਰੀ ਅਤੇ ਰਿਸ਼ਵਤਖੋਰੀ ਨੂੰ ਠੱਲ੍ਹ ਪਾਉਣ ਲਈ ਈਜ਼ੀ ਰਜਿਸਟਰੀ ਦੀ ਸ਼ੁਰੂਆਤ ਕੀਤੀ ਗਈ ਹੈ। ਇਸ ਉਪਰਾਲੇ ਨਾਲ ਹੁਣ ਜ਼ਮੀਨ ਰਜਿਸਟ੍ਰੇਸ਼ਨ ਪ੍ਰਕਿਰਿਆ ਤੇਜ਼ ਅਤੇ ਪਾਰਦਰਸ਼ੀ ਹੋ ਗਈ ਹੈ। ਨਾਲ ਹੀ ਲੋਕਾਂ ਦੀ ਦਫ਼ਤਰਾਂ 'ਚ ਖੱਜਲ ਖੁਆਰੀ ਤੇ ਏਜੰਟਾਂ ਦੀ ਵਾਧੂ ਲੋੜ ਵੀ ਖਤਮ ਹੋ ਗਈ ਹੈ। ਇਸ ਤੋਂ ਇਲਾਵਾ ਲੋਕਾਂ ਦੇ ਕੋਲ ਈਜ਼ੀ ਜਮਾਬੰਦੀ ਪੋਰਟਲ ਦਾ ਵੀ ਵਿਕਲਪ ਹੈ, ਜਿਸ ਨਾਲ ਲੋਕ ਘਰ ਬੈਠੇ ਹੀ ਸਰਕਾਰ ਦੁਆਰਾ ਨਿਰਧਾਰਿਤ ਫੀਸ ਜਮ੍ਹਾਂ ਕਰਵਾ ਕੇ ਜ਼ਮੀਨ ਜਾਇਦਾਦ ਦੀ ਫਰਦ ਜਾਂ ਜਮਾਬੰਦੀ ਦੀ ਤਸਦੀਕਸ਼ੁਦਾ ਕਾਪੀ ਆਨਲਾਈਨ ਪ੍ਰਾਪਤ ਕਰ ਸਕਦੇ ਹਨ।
ਸਾਰੇ ਪ੍ਰੋਸੈਸ ਨੂੰ ਬਹੁਤ ਈਜ਼ੀ ਕੀਤਾ ਗਿਆ ਹੈ, ਸਟੈਪ ਬਾਏ ਸਟੈਪ ਗਾਈਡ ਵੀ ਕੀਤਾ ਜਾਂਦਾ ਵਾ। ਇਹਦੇ ਵਿੱਚ ਆਮ ਬੰਦਾ ਆਪਣੇ ਘਰੇ ਬੈਠੇ ਡੀਡ ਆਪਣੀ ਟਾਈਪ ਕਰ ਸਕਦਾ। ਪਰਫੋਰਮਾ ਬਣੇ ਹੋਏ ਨੇ, ਐਪਲੀਕੇਸ਼ਨ ਫਾਰਮ ਬਣੇ ਹੋਏ ਨੇ, ਅਵੇਲੇਬਲ ਨੇ ਵੈਬਸਾਈਟ ਉੱਪਰ। ਉੱਥੇ ਸਟੈਪ ਬਾਏ ਸਟੈਪ ਬੰਦਾ ਆਪਣਾ ਸੈਲਰ ਦੀ ਡਿਟੇਲਸ, ਬਾਇਰ ਦੀ ਡਿਟੇਲਸ, ਪ੍ਰਾਪਰਟੀ ਦੀ ਡਿਟੇਲਸ ਪਾ ਕੇ ਅਪਰੂਵਲ ਲੈ ਸਕਦਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ DainikSavera ਤੇ ਮੈਂ ਸਮ੍ਰਿਤੀ ਇਸ ਵੇਲੇ ਮੌਜੂਦ ਹਾਂ ਜਲੰਧਰ ਦੇ ਸਿਵਲ ਹਸਪਤਾਲ ਦੇ ਵਿੱਚ। ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੈ ਕਿ ਕੁਝ ਦਿਨ ਪਹਿਲਾਂ ਪੰਜਾਬ ਦੇ ਵਿੱਚ ਹੜ੍ਹ ਵਰਗੇ ਹਾਲਾਤ ਬਣ ਗਏ ਸਨ, ਥਾਂ-ਥਾਂ ਤੇ ਪਾਣੀ ਖਲੋ ਗਿਆ ਸੀ, ਜਿਸ ਤੋਂ ਬਾਅਦ ਹੁਣ ਜੇਕਰ ਗੱਲ ਕਰੀਏ ਬਿਮਾਰੀਆਂ ਦੀ ਤੇ ਡੇਂਗੂ ਦੇ ਜੋ ਕੇਸਿਸ ਨੇ ਲਗਾਤਾਰ ਵੱਧਦੇ ਜਾ ਰਹੇ ਨੇ, ਜਿਸ ਦੇ ਮੱਦੇਨਜ਼ਰ ਅੱਜ ਅਸੀਂ Civil Hospital Jalandhar ਪਹੁੰਚੇ ਨੇ, ਜਿੱਥੇ ਗੱਲਬਾਤ ਕਰਾਂਗੇ Civil Surgeon Dr. Raman Gupta ਦੇ ਨਾਲ ਤੇ ਜਾਣਾਂਗੇ ਕਿੰਨੇ ਕੁ ਕੇਸਿਸ ਜੋ ਕੀ ਹੈ ਸਾਹਮਣੇ ਆਏ ਨੇ। ਹਾਂਜੀ ਸਰ, ਲਗਾਤਾਰ ਜੋ ਕੀ ਹੈ ਕੇਸਿਸ ਵੱਧ ਰਹੇ ਨੇ, ਕਿੰਨੇ ਕੁ ਕੇਸ ਜੋ ਕੀ ਹਾਲੇ ਤੱਕ ਸਾਹਮਣੇ ਆਏ?
ਸਤਿ ਸ਼੍ਰੀ ਅਕਾਲ ਜੀ।
ਜੀ।
ਹੱਲੇ ਤੱਕ ਜਲੰਧਰ ਦੇ ਵਿੱਚ ਕੋਈ ਜ਼ਿਆਦਾ ਅਲਾਰਮਿੰਗ ਸਿਚੁਏਸ਼ਨ ਨਹੀਂ ਆਈ ਹੈ। ਜਿੱਦਾਂ ਕਿ ਸਾਡੇ ਕੋਲ ਬਰਸਾਤ ਤੋਂ ਬਾਅਦ ਕੇਸਿਸ ਆ ਰਹੇ ਸੀਗੇ, ਬਹੁਤ ਥੋੜੇ ਆ ਰਹੇ ਪੋਜ਼ਿਟਿਵ। ਪਿਛਲੇ 2 ਮਹੀਨਿਆਂ ਦੇ ਵਿੱਚ ਜੇ ਆਪਾਂ ਬਰਸਾਤ ਦੀ ਗੱਲ ਲਾ ਕੇ ਚੱਲੀਏ ਤੇ ਟੋਟਲ ਹੱਲੇ ਤੱਕ ਜਿਹੜੇ ਅਲਾਈਜ਼ਾ ਪੋਜ਼ਿਟਿਵ ਕੇਸ ਆਏ ਆ, ਉਹ 7-8 ਕੇਸ ਹੀ ਆਏ ਆ। ਤੇ ਜਨਵਰੀ ਤੋਂ ਲਾ ਕੇ ਚੱਲੀਏ ਤੇ ਟੋਟਲ ਸਾਡੇ ਕੋਲ ਹੁਣ ਤੱਕ 28 ਕੇਸ ਆਏ ਆ, ਜਿਨ੍ਹਾਂ ਚੋਂ 15 ਅਰਬਨ ਹੈ ਤੇ 13 ਰੂਰਲ ਹੈ, ਜਿਹੜੇ ਅਲਾਈਜ਼ਾ ਪੋਜ਼ਿਟਿਵ ਹੈਗੇ ਆ। ਤੇ ਇਸ ਕਰਕੇ ਜਲੰਧਰ ਦੇ ਵਿੱਚ ਇੰਨੀ ਸਿਚੁਏਸ਼ਨ ਅਲਾਰਮਿੰਗ ਨਹੀਂ ਹੈ, ਬਟ ਸਟਿਲ ਅਸੀਂ ਨਜ਼ਰ ਰੱਖੇ ਹੋਏ ਹਾਂ ਤੇ ਜੇ ਕੋਈ ਕੋਈ ਕੇਸਿਸ ਜਿਹੜੇ ਵੀ ਪਲੇਟਲੈਟ ਘੱਟ ਦੇ ਨਾਲ ਫੀਵਰ ਦੇ ਕੇਸ ਆਉਂਦੇ ਆ, ਉਹਨਾਂ ਦਾ ਅਸੀਂ ਅਲਾਈਜ਼ਾ ਟੈਸਟ ਕਰਾ ਕੇ ਕਨਫਰਮੇਟਰੀ ਟੈਸਟ ਕਰਦੇ ਹਾਂ ਤਾਂ ਕਿ ਪਤਾ ਲੱਗ ਸਕੇ ਕਿ ਇਹਨਾਂ ਨੂੰ ਡੇਂਗੂ ਤਾਂ ਨਹੀਂ ਹੈ।
ਜੀ ਸਰ, ਜਿਹੜੇ ਪੇਸ਼ੈਂਟਸ ਆਉਂਦੇ ਨੇ, ਸਭ ਤੋਂ ਪਹਿਲਾਂ ਨਾਰਮਲੀ ਉਹਨਾਂ ਤੇ ਕਿਹੜੇ ਸਿੰਪਟਮਸ ਜੋ ਕੀ ਹੈ ਦੇਖੇ ਜਾਂਦੇ?
ਸਭ ਤੋਂ ਜ਼ਿਆਦਾ ਜਿਹੜੇ ਕਾਮਨਲੀ ਪ੍ਰੈਜ਼ੈਂਟਿੰਗ ਸਿੰਪਟਮਸ ਹੁੰਦੇ ਆ, ਪੇਸ਼ੈਂਟ ਨੂੰ ਇੱਕ ਤਾਂ ਤੇਜ਼ ਬੁਖਾਰ ਹੁੰਦਾ ਹੈ, ਉਸ ਤੋਂ ਬਾਅਦ ਉਹਦੇ ਸਿਰ ਦਰਦ ਦੀ ਕੰਪਲੇਂਟ ਲੈ ਕੇ ਆਉਂਦਾ ਹੈ, ਅੱਖਾਂ ਦੇ ਪਿਛਲੇ ਹਿੱਸੇ ਵਿੱਚ ਦਰਦ ਕਹਿੰਦਾ ਹੈ, ਬਾਡੀ ਏਕਸ ਕਹਿੰਦਾ ਕਿ ਮੇਰੇ ਸਾਰੇ ਸਰੀਰ ਤੇ ਮੇਰੇ ਮਾਸਪੇਸ਼ੀਆਂ 'ਚ ਦਰਦ ਹੈ। ਉਸ ਤੋਂ ਬਾਅਦ ਪੇਸ਼ੈਂਟ ਇਹ ਕਹਿੰਦਾ ਹੈ ਕਿ ਮਤਲਬ ਸਰੀਰ ਤੇ ਰੈਸ਼ ਵੀ ਹੋ ਸਕਦਾ ਹੈ। ਤੇ ਇਹੀ ਮੇਨ ਸਿੰਪਟਮਸ ਜੇ ਲੈ ਕੇ ਜੇ ਪੇਸ਼ੈਂਟ ਆਉਂਦਾ ਹੈ, ਫਿਰ ਜੇ ਆਪਾਂ ਟੈਸਟ ਕਰਾਉਂਦੇ ਹਾਂ ਤੇ ਉਹਦੇ ਪਲੇਟਲੇਟ ਕਾਊਂਟ ਅਸੀਂ ਚੈੱਕ ਕਰਦੇ ਹਾਂ, ਉਹਦੇ 'ਚ ਕੋਈ ਨੁਕਸ ਤਾਂ ਨਹੀਂ ਹੈ, ਤੇ ਕੁਝ ਬਲੱਡ ਦੇ ਹੋਰ ਪੈਰਾਮੀਟਰਸ ਹੁੰਦੇ ਆ ਜਿਹੜੇ ਚੈੱਕ ਕਰਦੇ ਹਾਂ, ਬਟ ਮੇਨ ਪਲੇਟਲੇਟ ਕਾਊਂਟ ਤੋਂ ਆਈਡੀਆ ਲੱਗ ਜਾਂਦਾ ਕਿ ਇਹ ਡੇਂਗੂ ਵੱਲ ਨੂੰ ਜਾ ਰਿਹਾ ਕਿ ਨਹੀਂ ਜਾ ਰਿਹਾ।
ਜੀ ਸਰ, ਜਿੰਨੇ ਵੀ ਹਾਲੇ ਤੱਕ cases ਆਏ ਆ, ਕਿਸ ਏਜ ਗਰੁੱਪ ਦੇ ਮਤਲਬ ਜ਼ਿਆਦਾ ਆਏ, ਬੱਚਿਆਂ ਦੇ ਵਿੱਚ, ਯੰਗਸਟਰਸ ਦੇ ਵਿੱਚ ਜਾਂ ਫਿਰ ਜੋ ਬਜ਼ੁਰਗ ਆ ਉਹਨਾਂ ਦੇ ਵਿੱਚ ਜ਼ਿਆਦਾ ਆਏ?
ਨਹੀਂ, ਇਸ ਤਰ੍ਹਾਂ ਕੋਈ ਨਹੀਂਗਾ, ਆਲ ਏਜਸ ਦੇ ਹੀ ਆਏ ਹੈ। ਮਤਲਬ ਕੋਈ ਸਪੈਸੀਫਿਕ ਨਹੀਂ ਹੈ ਕਿ ਇੱਕ ਸਪੈਸੀਫਿਕ ਏਜ ਗਰੁੱਪ ਜ਼ਿਆਦਾ ਇਫੈਕਟ ਹੋ ਰਿਹਾ, ਤਕਰੀਬਨ ਸਾਰੀ ਏਜ ਗਰੁੱਪਸ ਦੇ ਵਿੱਚ ਹੀ cases ਆ ਰਹੇ ਆ।
ਜੀ ਸਰ, ਜਿੱਦਾਂ ਕਈ ਲੋਕ ਨੇ ਜਿੱਦਾਂ ਉਹ ਹਸਪੀਟਲਾਈਜ਼ ਨਹੀਂ ਹੋਣਾ ਚਾਹੁੰਦੇ, ਘਰ ਹੀ ਆਪਣਾ ਕਿਉਰ ਕਰਨਾ ਚਾਹੁੰਦੇ ਨੇ, ਉਹ ਕੀ ਖਾ ਪੀ ਕੇ ਜਾਂ ਕਿਸ ਤਰ੍ਹਾਂ ਜੋ ਕੀ ਹੈ ਇਸ ਤੋਂ ਨਿਜਾਤ ਪਾ ਸਕਦੇ ਨੇ?
ਦੇਖੋ, ਪੇਸ਼ੈਂਟ ਜਿਹੜਾ ਵੀ ਜੇ ਕੋਈ ਨਵਾਂ ਰਿਪੋਰਟ ਹੁੰਦਾ ਹੈ, ਉਹਦਾ ਆਪਾਂ ਜਦੋਂ ਚੈੱਕ ਕਰ ਲੈਂਦੇ ਹਾਂ, ਇੱਕ ਤਾਂ ਇਕੱਲਾ ਵਾਇਰਲ ਫੀਵਰ ਹੀ ਹੈ, ਜੇ ਡੇਂਗੂ ਉਹਦੇ 'ਚ ਨਹੀਂ ਆਉਂਦਾ ਹੈ ਤੇ ਉਹ ਘਰ ਵੀ ਟਰੀਟ ਹੋ ਜਾਂਦਾ ਹੈ। ਜਿਹੜਾ ਡੇਂਗੂ ਵਾਲਾ ਵੀ ਪੇਸ਼ੈਂਟ ਹੈਗਾ, ਜਿਹੜਾ ਉਹ ਚੌਥੇ ਪੰਜਵੇਂ ਦਿਨ ਜੇ ਕੋਈ ਰਿਪੋਰਟ ਕਰ ਰਿਹਾ ਹੈ ਤੇ ਅਸੀਂ ਉਹਨੂੰ ਸਪੈਸੀਫਿਕ ਇੰਸਟਰਕਸ਼ਨ, ਜੇ ਕੋਈ ਕਹਿੰਦਾ ਕਿ ਅਸੀਂ ਨਹੀਂ ਐਡਮਿਟ ਹੋਣਾ, ਉਹਨੂੰ ਸਪੈਸੀਫਿਕ ਇੰਸਟਰਕਸ਼ਨਸ ਦੇ ਦਈਦੀਆਂ ਕਿ ਇੱਕ ਤਾਂ ਬਹੁਤੀ ਕੋਈ ਜ਼ਿਆਦਾ ਖਾਸ ਮੈਡੀਕੇਸ਼ਨ ਨਹੀਂ ਕਰਨੀ ਹੈ, ਨਾ ਹੀ ਕਿਸੇ ਦੇ ਕਹਿਣ ਤੇ ਆਹ ਕੋਈ ਦਵਾਈ ਲੈਣੀ ਹੈ। ਸਿਰਫ ਇੱਕ ਬੁਖਾਰ ਲਈ ਪੈਰਾਸੀਟਾਮੋਲ ਦੀ ਲੋੜ ਹੁੰਦੀ ਹੈ, ਜਿਹਦੇ ਨਾਲ ਕਿ ਬਾਡੀ ਐਕਸ ਨੂੰ ਵੀ ਫਰਕ ਪੈ ਜਾਂਦਾ, ਬੁਖਾਰ ਨੂੰ ਵੀ ਫਰਕ ਪੈ ਜਾਂਦਾ। ਤੇ ਦੂਸਰਾ ਉਹਨੂੰ ਸਪੈਸ਼ਲ ਇੰਸਟਰਕਸ਼ਨ ਇਹ ਹੁੰਦੀ ਹੈ ਕਿ ਫਲੂਇਡ ਇਨਟੇਕ ਆਪਣਾ ਮੈਕਸਿਮਮ ਰੱਖਣਾ ਹੈ ਜਿੰਨਾ, ਤਾਂ ਕਿ ਬਾਡੀ ਦੇ ਵਿੱਚ ਖੂਨ ਪਤਲਾ ਜਿਹੜਾ ਹੈ ਆਪਣਾ ਗਾੜਾ ਨਾ ਹੋ ਸਕੇ।
ਜੀ ਸਰ, ਇੱਥੇ ਜੇਕਰ ਗੱਲ ਕਰੀਏ ਤੇ ਨਾਰਮਲੀ ਜੇਕਰ ਗੱਲ ਕਰੀਏ ਤੇ ਲੋਕੀ ਕਾਫੀ ਮਤਲਬ ਕਹਿੰਦੇ ਕਿ ਇੱਦਾਂ ਕਰਨਾ ਚਾਹੀਦਾ, ਇਹ ਪੀਣਾ ਚਾਹੀਦਾ, ਉਹ ਪੀਣਾ ਚਾਹੀਦਾ ਤੇ ਉਸਦੇ ਨਾਲ ਜੋ ਕੀ ਹੈ ਡੇਂਗੂ ਜਲਦੀ ਖਤਮ ਹੋ ਜਾਂਦਾ ਹੈ। ਪਰ ਨਾਰਮਲੀ ਜੇ ਲੋਕਾਂ ਦੀ ਗੱਲ ਕਰੀਏ ਤਾਂ ਉਹਨਾਂ ਨੂੰ ਕੀ ਖਾਣਾ ਪੀਣਾ ਚਾਹੀਦਾ ਜਿਸ ਦੇ ਕਰਕੇ ਉਹਨਾਂ ਦਾ ਡੇਂਗੂ ਤੋਂ ਬਚਾਅ ਰਵੇ ਤੇ ਜਿਨ੍ਹਾਂ ਨੂੰ ਡੇਂਗੂ ਹੈ ਉਹ ਜਲਦੀ ਤੋਂ ਜਲਦੀ ਕਿਉਰ ਹੋ ਸਕਣ?
ਦੇਖੋ, ਇਸ ਤਰ੍ਹਾਂ ਹੈ ਕਿ ਐਜ਼ ਸੱਚ ਸਪੈਸੀਫਿਕਲੀ ਬਹੁਤ ਸਾਰੇ ਲੋਕੀ ਕਹਿੰਦੇ ਆ, ਕੋਈ ਬੱਕਰੀ ਦਾ ਦੁੱਧ ਕਹਿੰਦਾ, ਕੋਈ ਕੁਛ ਕਹਿੰਦਾ, ਕੋਈ ਡਿਫਰੈਂਟ ਚੀਜ਼ਾਂ ਕਹਿੰਦੇ ਆ, ਕੋਈ ਜੂਸ ਕਹਿੰਦਾ। ਬੇਸਿਕਲੀ ਆਬਜੈਕਟਿਵ ਇੱਕੋ ਹੀ ਹੈ ਕਿ ਫਲੂਇਡ ਇਨਟੇਕ ਜ਼ਿਆਦਾ ਤੋਂ ਜ਼ਿਆਦਾ ਹੋਣਾ ਚਾਹੀਦਾ ਹੈ। ਜੇ ਫਲੂਇਡ ਇਨਟੇਕ ਠੀਕ ਰਹੇਗਾ, ਖੂਨ ਗਾੜਾ ਨਹੀਂ ਹੋਏਗਾ ਤੇ ਪੇਸ਼ੈਂਟ ਰਿਕਵਰ ਹੋਣ ਦੇ ਚਾਂਸ ਬਹੁਤ ਜ਼ਿਆਦਾ ਵਧੀਆ, ਛੇਤੀ ਰਿਕਵਰ ਹੋ ਜਾਂਦਾ ਹੈ।
ਜੀ ਸਰ, ਹਸਪੀਟਲ ਦੀ ਗੱਲ ਕਰੀਏ ਤਾਂ ਹਸਪੀਟਲ ਦੇ ਵਿੱਚ ਕੀ ਕੀ ਪ੍ਰਬੰਧ ਕੀਤੇ ਗਏ ਨੇ?
ਸਾਡੇ ਕੋਲ ਹਸਪੀਟਲ ਦੇ ਵਿੱਚ ਡੇਂਗੂ ਵਾਰਡ ਹੈਗਾ, ਉਹਦੇ ਵਿੱਚ 56 ਬੈੱਡਸ ਹੈ ਸਿਵਲ ਹਸਪੀਟਲ ਦੇ ਵਿੱਚ। ਐਸਡੀਐਚ ਨਕੋਦਰ, ਫਿਲੌਰ 'ਚ 10-10 ਬੈੱਡਸ ਹੈ। ਮੱਛਰਦਾਨੀਆਂ ਦਾ ਇੰਤਜ਼ਾਮ ਕੀਤਾ ਹੋਇਆ ਪੇਸ਼ੈਂਟਸ ਦੀ ਸੇਫਟੀ ਵਾਸਤੇ ਔਰ ਰਾਊਂਡ ਦੀ ਕਲੌਕ ਸਟਾਫ ਹੈ, round the clock doctors duty ਕਰ ਰਹੇ ਹੈ। ਇਸੇ ਤਰ੍ਹਾਂ ਹੀ ਜੇ ਕਿਸੇ ਦੇ ਸੈੱਲ ਘੱਟ ਰਹੇ ਆ ਤੇ ਉਹਨਾਂ ਲਈ SDP kits ਦਾ ਇੰਤਜ਼ਾਮ ਕੀਤਾ ਹੈ ਬਲੱਡ ਬੈਂਕ ਵੱਲੋਂ, ਜਿੱਥੇ ਡੋਨਰ ਆਏਗਾ, ਬਲੱਡ ਦੇਗਾ ਤੇ ਉਹ ਪੇਸ਼ੈਂਟ ਨੂੰ ਚੜਾਇਆ ਜਾ ਸਕਦਾ ਲੋੜ ਪੈਣ ਤੇ।
ਜੀ ਸਰ, ਇੱਕ ਵਾਰੀ ਤੁਸੀਂ ਦੱਸ ਸਕਦੇ ਹੋ ਕਿ ਡੇਂਗੂ ਕਿਵੇਂ ਫੈਲਦਾ ਹੈ ਲੋਕਾਂ ਦੇ ਵਿੱਚ?
ਡੇਂਗੂ ਦੇਖੋ, ਜਿਸ ਤਰ੍ਹਾਂ ਦੱਸਿਆ ਪਹਿਲੇ ਵੀ, ਵਾਰ-ਵਾਰ ਲੋਕਾਂ ਨੂੰ ਅਸੀਂ ਕਹੀਦਾ, ਅਵੇਅਰ ਕਰੀਦਾ ਕਿ ਸਾਫ਼ ਪਾਣੀ ਕਿਤੇ ਇਕੱਠਾ ਨਹੀਂ ਹੋਣ ਦੇਣਾ। ਡੇਂਗੂ ਦਾ ਮੱਛਰ ਜਿਹੜਾ ਹੈਗਾ, ਉਹਦਾ larva ਸਾਫ਼ ਪਾਣੀ ਦੇ ਵਿੱਚ ਪਨਪਦਾ ਹੈ। ਇਹ ਪਾਣੀ ਜਿੱਦਾਂ ਬਾਰਿਸ਼ਾਂ ਹੋਈਆਂ ਤੇ ਬਾਰਿਸ਼ਾਂ ਦਾ ਪਾਣੀ ਘਰਾਂ ਦੇ ਛੱਤਾਂ ਤੇ ਕੋਈ ਟੁੱਟੇ ਭੱਜੇ ਬਰਤਨ ਪਏ ਆ ਜਾਂ ਟਾਇਰ ਪਏ ਆ, ਉਹਨਾਂ 'ਚ ਇਕੱਠਾ ਹੋ ਜਾਂਦਾ ਹੈ, ਜਾਂ ਆਪਾਂ ਜਿੱਦਾਂ ਪੰਛੀਆਂ ਨੂੰ ਪਾਉਣ ਲਈ ਬਾਹਰ ਰੱਖੀ ਦੇ ਬਰਤਨ ਰੱਖੀ ਦੇ, ਉਹਨਾਂ 'ਚ ਪਾਣੀ ਇਕੱਠਾ ਹੋ ਜਾਂਦਾ ਹੈ, ਜਾਂ ਜਿੱਦਾਂ ਫਰਿੱਜਾਂ ਦੀ ਟਰੇਜ਼ ਹੈ ਜਾਂ ਘਰ ਦੇ ਵਿੱਚ ਅਸੀਂ ਚਾਈਨੀਜ਼ ਪਲਾਂਟਸ ਜਾਂ ਹੋਰ ਪਲਾਂਟਸ, ਬੂਟੇ, ਮਨੀ ਪਲਾਂਟ ਵਗੈਰਾ ਪਾਣੀ 'ਚ ਪਾ ਕੇ ਲਾਈਦੇ ਆ, ਉਹ ਇਹਨਾਂ ਵਿੱਚ ਮੱਛਰ ਪਨਪ ਸਕਦਾ ਹੈ। ਇਸ ਤੋਂ ਬਚਾਅ ਲਈ ਸਭ ਤੋਂ ਇੰਪੋਰਟੈਂਟ ਹੈ ਕਿ ਅਸੀਂ ਪਾਣੀ ਨੂੰ ਹਫ਼ਤੇ ਵਿੱਚ ਇੱਕ ਵਾਰ ਡਰੇਨ ਕਰਕੇ ਉਹਨੂੰ ਬਰਤਨ ਨੂੰ ਸੁਕਾ ਲਈਏ ਔਰ ਸੁਕਾ ਕੇ ਫਿਰ ਆਪਾਂ ਬਰਤਨ ਦੇ ਵਿੱਚ ਪਾਣੀ ਪਾਈਏ ਤੇ ਜਿਹੜੇ ਛੱਤਾਂ ਤੇ ਬਰਤਨ ਵਗੈਰਾ, ਟੁੱਟੇ ਬਰਤਨ ਵਗੈਰਾ ਪਏ ਆ ਜਾਂ ਟਾਇਰ ਵਗੈਰਾ ਪਏ ਆ, ਉਹਨਾਂ 'ਚ ਪਾਣੀ ਇਕੱਠਾ ਨਾ ਹੋਣ ਦਈਏ।
ਜੀ ਬਿਲਕੁਲ, ਗੱਲਬਾਤ ਕਰਨ ਲਈ ਧੰਨਵਾਦ ਸਰ। ਜਿਵੇਂ ਕਿ Civil Surgeon Dr. Raman Gupta ਨੇ ਦੱਸਿਆ ਕਿ ਛੱਤਾਂ ਦੇ ਉੱਤੇ ਜੋ ਵੀ ਤੁਸੀਂ ਪਲਾਂਟਸ ਰੱਖੇ ਨੇ, ਉਹਦੇ 'ਚ ਪਾਣੀ ਇਕੱਠਾ ਨਾ ਹੋਣ ਦਿਓ। ਜੇ ਪਸ਼ੂ ਪੰਛੀਆਂ ਲਈ ਪਾਣੀ ਪੀਣ ਦੇ ਲਈ ਜੋ ਕਟੋਰਾ ਜਾਂ ਕੁਝ ਵੀ ਤੁਸੀਂ ਰੱਖਿਆ ਹੈ, ਉਸ ਦੇ ਵਿੱਚ ਵੀ ਪਾਣੀ ਇਕੱਠਾ ਨਾ ਹੋਣ ਦਿਓ, ਕਿਉਂਕਿ ਸਾਫ਼ ਪਾਣੀ ਦੇ ਵਿੱਚ ਜੋ ਕੀ ਹੈ ਡੇਂਗੂ ਦਾ larva ਵੱਧਦਾ ਜਾਂਦਾ ਹੈ। ਇਸ ਡੇਂਗੂ ਤੋਂ ਆਪਣਾ ਰੱਖੋ ਧਿਆਨ ਤੇ ਜੁੜੇ ਰਹੋ DainikSavera ਦੇ ਨਾਲ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ DainikSavera ਤੇ ਮੈਂ ਸਮ੍ਰਿਤੀ ਇਸ ਵੇਲੇ ਮੌਜੂਦ ਹਾਂ ਜਲੰਧਰ ਦੇ ਸਿਵਲ ਹਸਪਤਾਲ ਦੇ ਵਿੱਚ। ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੈ ਕਿ ਕੁਝ ਦਿਨ ਪਹਿਲਾਂ punjab ਦੇ ਵਿੱਚ ਹੜ੍ਹ ਵਰਗੇ ਹਾਲਾਤ ਬਣ ਗਏ ਸਨ, ਥਾਂ ਥਾਂ ਤੇ ਪਾਣੀ ਖਲੋ ਗਿਆ ਸੀ, ਜਿਸ ਤੋਂ ਬਾਅਦ ਹੁਣ ਜੇਕਰ ਗੱਲ ਕਰੀਏ ਬਿਮਾਰੀਆਂ ਦੀ ਤੇ ਡੇਂਗੂ ਦੇ ਜੋ cases ਨੇ ਲਗਾਤਾਰ ਵੱਧਦੇ ਜਾ ਰਹੇ ਨੇ, ਜਿਸ ਦੇ ਮੱਦੇਨਜ਼ਰ ਅੱਜ ਅਸੀਂ Civil Hospital Jalandhar ਪਹੁੰਚੇ ਨੇ, ਜਿੱਥੇ ਗੱਲਬਾਤ ਕਰਾਂਗੇ Civil Surgeon Dr. Raman Gupta ਦੇ ਨਾਲ ਤੇ ਜਾਣਾਂਗੇ ਕਿੰਨੇ ਕੁ cases ਜੋ ਕੀ ਹੈ ਸਾਹਮਣੇ ਆਏ ਨੇ। ਹਾਂਜੀ ਸਰ, ਲਗਾਤਾਰ ਜੋ ਕੀ ਹੈ cases ਵੱਧ ਰਹੇ ਨੇ, ਕਿੰਨੇ ਕੁ ਕੇਸ ਜੋ ਕੀ ਹਾਲੇ ਤੱਕ ਸਾਹਮਣੇ ਆਏ?
ਸਤਿ ਸ਼੍ਰੀ ਅਕਾਲ ਜੀ।
ਜੀ।
ਹੱਲੇ ਤੱਕ ਜਲੰਧਰ ਦੇ ਵਿੱਚ ਕੋਈ ਜ਼ਿਆਦਾ ਅਲਾਰਮਿੰਗ ਸਿਚੁਏਸ਼ਨ ਨਹੀਂ ਆਈ ਹੈ। ਜਿੱਦਾਂ ਕਿ ਸਾਡੇ ਕੋਲ ਬਰਸਾਤ ਤੋਂ ਬਾਅਦ cases ਆ ਰਹੇ ਸੀਗੇ, ਬਹੁਤ ਥੋੜੇ ਆ ਰਹੇ ਪੋਜ਼ਿਟਿਵ। ਪਿਛਲੇ 2 ਮਹੀਨਿਆਂ ਦੇ ਵਿੱਚ ਜੇ ਆਪਾਂ ਬਰਸਾਤ ਦੀ ਗੱਲ ਲਾ ਕੇ ਚੱਲੀਏ ਤੇ ਟੋਟਲ ਹੱਲੇ ਤੱਕ ਜਿਹੜੇ ਅਲਾਈਜ਼ਾ ਪੋਜ਼ਿਟਿਵ ਕੇਸ ਆਏ ਆ, ਉਹ 7-8 ਕੇਸ ਹੀ ਆਏ ਆ। ਤੇ ਜਨਵਰੀ ਤੋਂ ਲਾ ਕੇ ਚੱਲੀਏ ਤੇ ਟੋਟਲ ਸਾਡੇ ਕੋਲ ਹੁਣ ਤੱਕ 28 ਕੇਸ ਆਏ ਆ, ਜਿਨ੍ਹਾਂ ਚੋਂ 15 ਅਰਬਨ ਹੈ ਤੇ 13 ਰੂਰਲ ਹੈ ਜਿਹੜੇ ਅਲਾਈਜ਼ਾ ਪੋਜ਼ਿਟਿਵ ਹੈਗੇ ਆ। ਤੇ ਇਸ ਕਰਕੇ ਜਲੰਧਰ ਦੇ ਵਿੱਚ ਇੰਨੀ ਸਿਚੁਏਸ਼ਨ ਅਲਾਰਮਿੰਗ ਨਹੀਂ ਹੈ, ਬਟ ਸਟਿਲ ਅਸੀਂ ਨਜ਼ਰ ਰੱਖੇ ਹੋਏ ਹਾਂ ਤੇ ਜੇ ਕੋਈ cases ਜਿਹੜੇ ਵੀ ਪਲੇਟਲੈਟ ਘੱਟ ਦੇ ਨਾਲ ਫੀਵਰ ਦੇ ਕੇਸ ਆਉਂਦੇ ਆ, ਉਹਨਾਂ ਦਾ ਅਸੀਂ ਅਲਾਈਜ਼ਾ ਟੈਸਟ ਕਰਾ ਕੇ ਕਨਫਰਮੇਟਰੀ ਟੈਸਟ ਕਰਦੇ ਹਾਂ ਤਾਂ ਕਿ ਪਤਾ ਲੱਗ ਸਕੇ ਕਿ ਇਹਨਾਂ ਨੂੰ ਡੇਂਗੂ ਤਾਂ ਨਹੀਂ ਹੈ।
ਜੀ ਸਰ, ਜਿਹੜੇ ਪੇਸ਼ੈਂਟਸ ਆਉਂਦੇ ਨੇ, ਸਭ ਤੋਂ ਪਹਿਲਾਂ ਨਾਰਮਲੀ ਉਹਨਾਂ ਤੇ ਕਿਹੜੇ ਸਿੰਪਟਮਸ ਜੋ ਕੀ ਹੈ ਦੇਖੇ ਜਾਂਦੇ?
ਸਭ ਤੋਂ ਜ਼ਿਆਦਾ ਜਿਹੜੇ ਕਾਮਨਲੀ ਪ੍ਰੈਜ਼ੈਂਟਿੰਗ ਸਿੰਪਟਮਸ ਹੁੰਦੇ ਆ, ਪੇਸ਼ੈਂਟ ਨੂੰ ਇੱਕ ਤਾਂ ਤੇਜ਼ ਬੁਖਾਰ ਹੁੰਦਾ ਹੈ, ਉਸ ਤੋਂ ਬਾਅਦ ਉਹਦੇ ਸਿਰ ਦਰਦ ਦੀ ਕੰਪਲੇਂਟ ਲੈ ਕੇ ਆਉਂਦਾ ਹੈ, ਅੱਖਾਂ ਦੇ ਪਿਛਲੇ ਹਿੱਸੇ ਵਿੱਚ ਦਰਦ ਕਹਿੰਦਾ ਹੈ, ਬਾਡੀ ਏਕਸ ਕਹਿੰਦਾ ਕਿ ਮੇਰੇ ਸਾਰੇ ਸਰੀਰ ਤੇ ਮੇਰੇ ਮਾਸਪੇਸ਼ੀਆਂ 'ਚ ਦਰਦ ਹੈ। ਉਸ ਤੋਂ ਬਾਅਦ ਪੇਸ਼ੈਂਟ ਇਹ ਕਹਿੰਦਾ ਹੈ ਕਿ ਮਤਲਬ ਸਰੀਰ ਤੇ ਰੈਸ਼ ਵੀ ਹੋ ਸਕਦਾ ਹੈ। ਤੇ ਇਹੀ ਮੇਨ ਸਿੰਪਟਮਸ ਜੇ ਲੈ ਕੇ ਜੇ ਪੇਸ਼ੈਂਟ ਆਉਂਦਾ ਹੈ, ਫਿਰ ਜੇ ਆਪਾਂ ਟੈਸਟ ਕਰਾਉਂਦੇ ਹਾਂ ਤੇ ਉਹਦੇ ਪਲੇਟਲੇਟ ਕਾਊਂਟ ਅਸੀਂ ਚੈੱਕ ਕਰਦੇ ਹਾਂ, ਉਹਦੇ 'ਚ ਕੋਈ ਨੁਕਸ ਤਾਂ ਨਹੀਂ ਹੈ, ਤੇ ਕੁਝ ਬਲੱਡ ਦੇ ਹੋਰ ਪੈਰਾਮੀਟਰਸ ਹੁੰਦੇ ਆ ਜਿਹੜੇ ਚੈੱਕ ਕਰਦੇ ਹਾਂ, ਬਟ ਮੇਨ ਪਲੇਟਲੇਟ ਕਾਊਂਟ ਤੋਂ ਆਈਡੀਆ ਲੱਗ ਜਾਂਦਾ ਕਿ ਇਹ ਡੇਂਗੂ ਵੱਲ ਨੂੰ ਜਾ ਰਿਹਾ ਕਿ ਨਹੀਂ ਜਾ ਰਿਹਾ।
ਜੀ ਸਰ, ਜਿੰਨੇ ਵੀ ਹਾਲੇ ਤੱਕ cases ਆਏ ਆ, ਕਿਸ ਏਜ ਗਰੁੱਪ ਦੇ ਮਤਲਬ ਜ਼ਿਆਦਾ ਆਏ, ਬੱਚਿਆਂ ਦੇ ਵਿੱਚ, ਯੰਗਸਟਰਸ ਦੇ ਵਿੱਚ ਜਾਂ ਫਿਰ ਜੋ ਬਜ਼ੁਰਗ ਹੈ ਉਹਨਾਂ ਦੇ ਵਿੱਚ ਜ਼ਿਆਦਾ ਆਏ?
ਨਹੀਂ, ਇਸ ਤਰ੍ਹਾਂ ਕੋਈ ਨਹੀਂਗਾ, ਆਲ ਏਜਸ ਦੇ ਹੀ ਆਏ ਹੈ। ਮਤਲਬ ਕੋਈ ਸਪੈਸੀਫਿਕ ਨਹੀਂ ਹੈ ਕਿ ਇੱਕ ਸਪੈਸੀਫਿਕ ਏਜ ਗਰੁੱਪ ਜ਼ਿਆਦਾ ਇਫੈਕਟ ਹੋ ਰਿਹਾ, ਤਕਰੀਬਨ ਸਾਰੀ ਏਜ ਗਰੁੱਪਸ ਦੇ ਵਿੱਚ ਹੀ cases ਆ ਰਹੇ ਆ।
ਜੀ ਸਰ, ਜਿੱਦਾਂ ਕਈ ਲੋਕ ਨੇ ਜਿੱਦਾਂ ਉਹ ਹਸਪੀਟਲਾਈਜ਼ ਨਹੀਂ ਹੋਣਾ ਚਾਹੁੰਦੇ, ਘਰ ਹੀ ਆਪਣਾ ਕਿਉਰ ਕਰਨਾ ਚਾਹੁੰਦੇ ਨੇ, ਉਹ ਕੀ ਖਾ ਪੀ ਕੇ ਜਾਂ ਕਿਸ ਤਰ੍ਹਾਂ ਜੋ ਕੀ ਹੈ ਇਸ ਤੋਂ ਨਿਜਾਤ ਪਾ ਸਕਦੇ ਨੇ?
ਦੇਖੋ, ਪੇਸ਼ੈਂਟ ਜਿਹੜਾ ਵੀ ਜੇ ਕੋਈ ਨਵਾਂ ਰਿਪੋਰਟ ਹੁੰਦਾ ਹੈ, ਉਹਦਾ ਆਪਾਂ ਜਦੋਂ ਚੈੱਕ ਕਰ ਲੈਂਦੇ ਹਾਂ, ਇੱਕ ਤਾਂ ਇਕੱਲਾ ਵਾਇਰਲ ਫੀਵਰ ਹੀ ਹੈ, ਜੇ ਡੇਂਗੂ ਉਹਦੇ 'ਚ ਨਹੀਂ ਆਉਂਦਾ ਹੈ ਤੇ ਉਹ ਘਰ ਵੀ ਟਰੀਟ ਹੋ ਜਾਂਦਾ ਹੈ। ਜਿਹੜਾ ਡੇਂਗੂ ਵਾਲਾ ਵੀ ਪੇਸ਼ੈਂਟ ਹੈਗਾ, ਜਿਹੜਾ ਉਹ ਚੌਥੇ ਪੰਜਵੇਂ ਦਿਨ ਜੇ ਕੋਈ ਰਿਪੋਰਟ ਕਰ ਰਿਹਾ ਹੈ ਤੇ ਅਸੀਂ ਉਹਨੂੰ ਸਪੈਸੀਫਿਕ ਇੰਸਟਰਕਸ਼ਨ, ਜੇ ਕੋਈ ਕਹਿੰਦਾ ਕਿ ਅਸੀਂ ਨਹੀਂ ਐਡਮਿਟ ਹੋਣਾ, ਉਹਨੂੰ ਸਪੈਸੀਫਿਕ ਇੰਸਟਰਕਸ਼ਨਸ ਦੇ ਦਈਦੀਆਂ ਕਿ ਇੱਕ ਤਾਂ ਬਹੁਤੀ ਕੋਈ ਜ਼ਿਆਦਾ ਖਾਸ ਮੈਡੀਕੇਸ਼ਨ ਨਹੀਂ ਕਰਨੀ ਹੈ, ਨਾ ਹੀ ਕਿਸੇ ਦੇ ਕਹਿਣ ਤੇ ਆਹ ਕੋਈ ਦਵਾਈ ਲੈਣੀ ਹੈ। ਸਿਰਫ ਇੱਕ ਬੁਖਾਰ ਲਈ ਪੈਰਾਸੀਟਾਮੋਲ ਦੀ ਲੋੜ ਹੁੰਦੀ ਹੈ, ਜਿਹਦੇ ਨਾਲ ਕਿ ਬਾਡੀ ਐਕਸ ਨੂੰ ਵੀ ਫਰਕ ਪੈ ਜਾਂਦਾ, ਬੁਖਾਰ ਨੂੰ ਵੀ ਫਰਕ ਪੈ ਜਾਂਦਾ। ਤੇ ਦੂਸਰਾ ਉਹਨੂੰ ਸਪੈਸ਼ਲ ਇੰਸਟਰਕਸ਼ਨ ਇਹ ਹੁੰਦੀ ਹੈ ਕਿ ਫਲੂਇਡ ਇਨਟੇਕ ਆਪਣਾ ਮੈਕਸਿਮਮ ਰੱਖਣਾ ਹੈ ਜਿੰਨਾ, ਤਾਂ ਕਿ ਬਾਡੀ ਦੇ ਵਿੱਚ ਖੂਨ ਪਤਲਾ ਜਿਹੜਾ ਹੈ ਆਪਣਾ ਗਾੜਾ ਨਾ ਹੋ ਸਕੇ।
ਜੀ ਸਰ, ਇੱਥੇ ਜੇਕਰ ਗੱਲ ਕਰੀਏ ਤੇ ਨਾਰਮਲੀ ਜੇਕਰ ਗੱਲ ਕਰੀਏ ਤੇ ਲੋਕੀ ਕਾਫੀ ਮਤਲਬ ਕਹਿੰਦੇ ਕਿ ਇੱਦਾਂ ਕਰਨਾ ਚਾਹੀਦਾ, ਇਹ ਪੀਣਾ ਚਾਹੀਦਾ, ਉਹ ਪੀਣਾ ਚਾਹੀਦਾ ਤੇ ਉਸ ਦੇ ਨਾਲ ਜੋ ਕੀ ਹੈ ਡੇਂਗੂ ਜਲਦੀ ਖਤਮ ਹੋ ਜਾਂਦਾ ਹੈ। ਪਰ ਨਾਰਮਲੀ ਜੇ ਲੋਕਾਂ ਦੀ ਗੱਲ ਕਰੀਏ ਤਾਂ ਉਹਨਾਂ ਨੂੰ ਕੀ ਖਾਣਾ ਪੀਣਾ ਚਾਹੀਦਾ ਜਿਸ ਦੇ ਕਰਕੇ ਉਹਨਾਂ ਦਾ ਡੇਂਗੂ ਤੋਂ ਬਚਾਅ ਰਵੇ ਤੇ ਜਿਨ੍ਹਾਂ ਨੂੰ ਡੇਂਗੂ ਹੈ ਉਹ ਜਲਦੀ ਤੋਂ ਜਲਦੀ ਕਿਉਰ ਹੋ ਸਕਣ?
ਦੇਖੋ, ਇਸ ਤਰ੍ਹਾਂ ਹੈ ਕਿ ਐਜ਼ ਸੱਚ ਸਪੈਸੀਫਿਕਲੀ ਬਹੁਤ ਸਾਰੇ ਲੋਕੀ ਕਹਿੰਦੇ ਆ, ਕੋਈ ਬੱਕਰੀ ਦਾ ਦੁੱਧ ਕਹਿੰਦਾ, ਕੋਈ ਕੁਛ ਕਹਿੰਦਾ, ਕੋਈ ਡਿਫਰੈਂਟ ਚੀਜ਼ਾਂ ਕਹਿੰਦੇ ਆ, ਕੋਈ ਜੂਸ ਕਹਿੰਦਾ। ਬੇਸਿਕਲੀ ਆਬਜੈਕਟਿਵ ਇੱਕੋ ਹੀ ਹੈ ਕਿ ਫਲੂਇਡ ਇਨਟੇਕ ਜ਼ਿਆਦਾ ਤੋਂ ਜ਼ਿਆਦਾ ਹੋਣਾ ਚਾਹੀਦਾ ਹੈ। ਜੇ ਫਲੂਇਡ ਇਨਟੇਕ ਠੀਕ ਰਹੇਗਾ, ਖੂਨ ਗਾੜਾ ਨਹੀਂ ਹੋਏਗਾ ਤੇ ਪੇਸ਼ੈਂਟ ਰਿਕਵਰ ਹੋਣ ਦੇ ਚਾਂਸ ਬਹੁਤ ਜ਼ਿਆਦਾ ਵਧੀਆ, ਛੇਤੀ ਰਿਕਵਰ ਹੋ ਜਾਂਦਾ ਹੈ।
ਜੀ ਸਰ, ਹਸਪੀਟਲ ਦੀ ਗੱਲ ਕਰੀਏ ਤਾਂ ਹਸਪੀਟਲ ਦੇ ਵਿੱਚ ਕੀ ਕੀ ਪ੍ਰਬੰਧ ਕੀਤੇ ਗਏ ਨੇ?
ਸਾਡੇ ਕੋਲ ਹਸਪੀਟਲ ਦੇ ਵਿੱਚ ਡੇਂਗੂ ਵਾਰਡ ਹੈਗਾ, ਉਹਦੇ ਵਿੱਚ 56 ਬੈੱਡਸ ਹੈ ਸਿਵਲ ਹਸਪੀਟਲ ਦੇ ਵਿੱਚ। ਐਸਡੀਐਚ ਨਕੋਦਰ, ਫਿਲੌਰ 'ਚ 10-10 ਬੈੱਡਸ ਹੈ। ਮੱਛਰਦਾਨੀਆਂ ਦਾ ਇੰਤਜ਼ਾਮ ਕੀਤਾ ਹੋਇਆ ਪੇਸ਼ੈਂਟਸ ਦੀ ਸੇਫਟੀ ਵਾਸਤੇ ਔਰ ਰਾਊਂਡ ਦੀ ਕਲੌਕ ਸਟਾਫ ਹੈ, round the clock doctors duty ਕਰ ਰਹੇ ਹੈ। ਇਸੇ ਤਰ੍ਹਾਂ ਹੀ ਜੇ ਕਿਸੇ ਦੇ ਸੈੱਲ ਘੱਟ ਰਹੇ ਆ ਤੇ ਉਹਨਾਂ ਲਈ ਐਸਡੀਪੀ ਕਿਟਸ ਦਾ ਇੰਤਜ਼ਾਮ ਕੀਤਾ ਹੈ ਬਲੱਡ ਬੈਂਕ ਵੱਲੋਂ, ਜਿੱਥੇ ਡੋਨਰ ਆਏਗਾ, ਬਲੱਡ ਦੇਗਾ ਤੇ ਉਹ ਪੇਸ਼ੈਂਟ ਨੂੰ ਚੜਾਇਆ ਜਾ ਸਕਦਾ ਲੋੜ ਪੈਣ ਤੇ।
ਜੀ ਸਰ, ਇੱਕ ਵਾਰੀ ਤੁਸੀਂ ਦੱਸ ਸਕਦੇ ਹੋ ਕਿ ਡੇਂਗੂ ਕਿਵੇਂ ਫੈਲਦਾ ਹੈ ਲੋਕਾਂ ਦੇ ਵਿੱਚ?
ਡੇਂਗੂ ਦੇਖੋ, ਜਿਸ ਤਰ੍ਹਾਂ ਦੱਸਿਆ ਪਹਿਲੇ ਵੀ, ਵਾਰ-ਵਾਰ ਲੋਕਾਂ ਨੂੰ ਅਸੀਂ ਕਹੀਦਾ, ਅਵੇਅਰ ਕਰੀਦਾ ਕਿ ਸਾਫ਼ ਪਾਣੀ ਕਿਤੇ ਇਕੱਠਾ ਨਹੀਂ ਹੋਣ ਦੇਣਾ। ਡੇਂਗੂ ਦਾ ਮੱਛਰ ਜਿਹੜਾ ਹੈਗਾ, ਉਹਦਾ ਲਾਰਵਾ ਸਾਫ਼ ਪਾਣੀ ਦੇ ਵਿੱਚ ਪਨਪਦਾ ਹੈ। ਇਹ ਪਾਣੀ ਜਿੱਦਾਂ ਬਾਰਿਸ਼ਾਂ ਹੋਈਆਂ ਤੇ ਬਾਰਿਸ਼ਾਂ ਦਾ ਪਾਣੀ ਘਰਾਂ ਦੇ ਛੱਤਾਂ ਤੇ ਕੋਈ ਟੁੱਟੇ ਭੱਜੇ ਬਰਤਨ ਪਏ ਆ ਜਾਂ ਟਾਇਰ ਪਏ ਆ, ਉਹਨਾਂ 'ਚ ਇਕੱਠਾ ਹੋ ਜਾਂਦਾ ਹੈ, ਜਾਂ ਆਪਾਂ ਜਿੱਦਾਂ ਪੰਛੀਆਂ ਨੂੰ ਪਾਉਣ ਲਈ ਬਾਹਰ ਰੱਖੀ ਦੇ ਬਰਤਨ ਰੱਖੀ ਦੇ, ਉਹਨਾਂ 'ਚ ਪਾਣੀ ਇਕੱਠਾ ਹੋ ਜਾਂਦਾ ਹੈ, ਜਾਂ ਜਿੱਦਾਂ ਫਰਿੱਜਾਂ ਦੀ ਟਰੇਜ਼ ਹੈ ਜਾਂ ਘਰ ਦੇ ਵਿੱਚ ਅਸੀਂ ਚਾਈਨੀਜ਼ ਪਲਾਂਟਸ ਜਾਂ ਹੋਰ ਪਲਾਂਟਸ, ਬੂਟੇ, ਮਨੀ ਪਲਾਂਟ ਵਗੈਰਾ ਪਾਣੀ 'ਚ ਪਾ ਕੇ ਲਾਈਦੇ ਆ, ਉਹ ਇਹਨਾਂ ਵਿੱਚ ਮੱਛਰ ਪਨਪ ਸਕਦਾ ਹੈ। ਇਸ ਤੋਂ ਬਚਾਅ ਲਈ ਸਭ ਤੋਂ ਇੰਪੋਰਟੈਂਟ ਹੈ ਕਿ ਅਸੀਂ ਪਾਣੀ ਨੂੰ ਹਫ਼ਤੇ ਵਿੱਚ ਇੱਕ ਵਾਰ ਡਰੇਨ ਕਰਕੇ ਉਹਨੂੰ ਬਰਤਨ ਨੂੰ ਸੁਕਾ ਲਈਏ ਔਰ ਸੁਕਾ ਕੇ ਫਿਰ ਆਪਾਂ ਬਰਤਨ ਦੇ ਵਿੱਚ ਪਾਣੀ ਪਾਈਏ, ਤੇ ਜਿਹੜੇ ਛੱਤਾਂ ਤੇ ਬਰਤਨ ਵਗੈਰਾ, ਟੁੱਟੇ ਬਰਤਨ ਵਗੈਰਾ ਪਏ ਆ ਜਾਂ ਟਾਇਰ ਵਗੈਰਾ ਪਏ ਆ, ਉਹਨਾਂ 'ਚ ਪਾਣੀ ਇਕੱਠਾ ਨਾ ਹੋਣ ਦਈਏ।
ਜੀ ਬਿਲਕੁਲ, ਗੱਲਬਾਤ ਕਰਨ ਲਈ ਧੰਨਵਾਦ ਸਰ। ਜਿਵੇਂ ਕਿ ਸਿਵਲ ਸਰਜਨ Dr. Raman Gupta ਨੇ ਦੱਸਿਆ ਕਿ ਛੱਤਾਂ ਦੇ ਉੱਤੇ ਜੋ ਵੀ ਤੁਸੀਂ ਪਲਾਂਟਸ ਰੱਖੇ ਨੇ, ਉਹਦੇ 'ਚ ਪਾਣੀ ਇਕੱਠਾ ਨਾ ਹੋਣ ਦਿਓ। ਜੇ ਪਸ਼ੂ ਪੰਛੀਆਂ ਲਈ ਪਾਣੀ ਪੀਣ ਦੇ ਲਈ ਜੋ ਕਟੋਰਾ ਜਾਂ ਕੁਝ ਵੀ ਤੁਸੀਂ ਰੱਖਿਆ ਹੈ, ਉਸ ਦੇ ਵਿੱਚ ਵੀ ਪਾਣੀ ਇਕੱਠਾ ਨਾ ਹੋਣ ਦਿਓ, ਕਿਉਂਕਿ ਸਾਫ਼ ਪਾਣੀ ਦੇ ਵਿੱਚ ਜੋ ਕੀ ਹੈ ਡੇਂਗੂ ਦਾ larva ਵੱਧਦਾ ਜਾਂਦਾ ਹੈ। ਇਸ ਡੇਂਗੂ ਤੋਂ ਆਪਣਾ ਰੱਖੋ ਧਿਆਨ ਤੇ ਜੁੜੇ ਰਹੋ DainikSavera ਦੇ ਨਾਲ।